FOOLA SINGH ARDSA SODH ਕੇ ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ। FOOLA SINGH ARDSA SODH ਕੇ, FOOLA SINGH ARDSA ਹੋ ਗਏ ਜੰਗ ਦੇ ਮੈਦਾਨੇ, ਡੋਲੇ ਫਰਕ ਦੇ ਗੁੱਸੇ ਵਿੱਚ ਸ਼ੇਰ ਦੇ, ਡੋਲੇ ਫਰਕ ਦੇ ਗੁੱਸੇ ਵਿੱਚ ਉਹ ਰਿਹਾ ਸਿੰਘਾਂ ਦੇ ਤਾਈਂ ਚਿੱਤ ਸਿਮਰੋ ਗੋਬਿੰਦ ਸੱਚੇ ਪਾਤਸ਼ਾਹ।
ਸੋਧ ਕੇ ਸ਼ੇਰ ਦੇ। ਸੁਣਾ
ਉਹ ਚਿੱਤ ਸਿਮਰੋ ਪਿਤਾ ਦਸ਼ਮੇਸ਼ ਚਿੱਤ ਸਿਮਰੋ ਪਿਤਾ ਦਸ਼ਮੇਸ਼ ਤੇ ਉਹ ਜ਼ਾਲਮਾਂ ਦੇ ਸੱਥਰ ਕਿਸੇ ਧੂਲੀ ਤੇ ਗਮਿਆਣ ਚੋਂ।
ਨੂੰ, ਨੂੰ, ਵਿਛਾ,
ਉਹ ਕਿਸੇ ਧੂਲੀ ਤੇ ਕਿਸੇ ਧੂਲੀ ਤੇ ਕੋਈ ਰਿਹਾ ਰਣ ਖੰਡਾ ਖੜਕਾ, ਜਿਹੜਾ ਆਇਆ ਮੂਹਰੇ ਖਾਲਸੇ ਨੇ ਸੋਧਿਆ।
ਮਿਆਨ ਚੋਂ, ਮਿਆਨ ਚੋਂ,
ਜਿਹੜਾ ਆਇਆ ਮੂਹਰੇ ਖਾਲਸੇ ਨੇ ਆ ਦਿੱਤੀ ਲੋਥ ਤੇ ਲੋਥ ਜੋਸ਼ ਦੇਖ ਕੇ ਅਕਾਲੀ ਫੂਲਾ
ਸੋਧਿਆ, ਚੜਾ, ਸਿੰਘ ਦਾ।
ਜੋਸ਼ ਦੇਖ ਕੇ ਅਕਾਲੀ ਫੂਲਾ ਹੋ ਜਾਂਦੇ ਬੈਰੀਆਂ ਦੇ ਸੁੱਕਦੇ ਅੰਤ ਲੜਦਾ ਸ਼ਹੀਦ ਹੋਇਆ ਸੂਰਮਾ ਹੋ ਮੇਰੀ ਦਾਦ, ਅੰਤ ਲੜਦਾ ਸ਼ਹੀਦ ਹੋਇਆ
ਸਿੰਘ ਦਾ ਸਾਹ। ਸੂਰਮਾ ਹੋ ਗਿਆ ਜੱਗ ਉੱਤੇ ਨਾ ਚਮਕਾ।
ਲਾਂਡਰਾਂ ਵਾਲੇ ਉਸ ਮਰਦ ਦਲੇਰ ਨੂੰ, ਲਾਂਡਰਾਂ ਵਾਲੇ ਉਸ ਮਰਦ ਹੋ ਰਹੇ ਚਰਨੀ ਸੀਸ ਯਾਦ ਰੱਬਾ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਫੂਲਾ ਸਿਆਂ ਹਾਂ ਜੀ ਹਾਂ, ਬੜਾ ਤੁਰੀਆਂ ਜਾ।
ਦਲੇਰ ਨੂੰ ਤੇਰੀਆਂ।
ਲੜਦਿਆਂ ਲੜਦਿਆਂ ਦੋ ਗੋਲੀਆਂ ਆ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਛਾਤੀ 'ਚ ਵੱਜੀ।